ਵਾਹਿਗੁਰੂ ਸਤਿਨਾਮ ਵਾਹਿਗੁਰੂ।
ਕਲਾ ਵਾਸਤੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਹੈ ਜੀ, ਜਿਸ ਤਰ੍ਹਾਂ ਪਿਛਲੇ ਸਮੇਂ।
ਮਨ ਰੇ ਸਾਧੋ ਪਰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਮਹਾਨ ਸ਼ਹੀਦਾਂ ਦੀ ਯਾਦਗਾਰ ਤੇ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਲੜਦਿਆਂ 1965 ਦੀ ਜੰਗ ਦੇ ਵਿੱਚ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਤੇ ਉਹਨਾਂ ਦੀ ਸ਼ਹਾਦਤ ਦੀ ਯਾਦ ਨੂੰ ਤਾਜ਼ਾ ਕਰਦਿਆਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਰੱਖੇ ਹੋਏ ਨੇ ਸ਼ਹੀਦਾਂ ਦੀ ਯਾਦਗਾਰ ਤੇ। ਤੇ ਆਪਾਂ ਵੀ ਤੁਹਾਨੂੰ ਇਸ ਸਫ਼ਰ ਦੇ ਨਾਲ ਜੋੜਦੇ ਹਾਂ। ਜੇ ਵੀਡੀਓ ਸਾਡੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ। ਤੇ ਚੈਨਲ ਆਪਣੇ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਓ ਸੰਗਤ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਹੀਦਾਂ ਦੀ ਯਾਦਗਾਰ ਤੇ।
ਮਨ ਰੇ ਸਾਧੋ ਪਰਮ ਪ੍ਰਗਟ ਹੋਏ ਲਾਚੋ ਯਾ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ ਰਣ ਤੇ ਡਰਪੈ, ਸਤੀ ਕੇ ਸਾਚੇ ਭਾਂਡੇ। ਸੂਰ ਕੇ ਸਨਮੁਖ ਰਣ ਤੇ ਡਰਪੈ, ਸਤੀ ਕੇ ਸਾਚੇ ਭਾਂਡੇ। ਅਬ ਤੋ ਜਰੇ ਮਰੇ ਸਿਧ ਪਾਈਐ। ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਆਜ ਸੰਦੋਰਾ। ਜਗਮਗ ਛਾਡ ਰੇ, ਛਾਡ ਰੇ।
ਅਰਦਾਸ ਬੇਨਤੀ ਆਪਾਂ ਸ਼ਹੀਦਾਂ ਦੀ ਯਾਦ ਅੰਦਰ ਨਗਰ ਦੇ ਭਲੇ ਵਾਸਤੇ, ਸੰਗਤਾਂ ਦੀ ਚੜ੍ਹਦੀ ਕਲਾ ਵਾਸਤੇ, ਪ੍ਰਬੰਧਕਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਹੈ ਜੀ। ਜਿਸ ਤਰ੍ਹਾਂ ਪਿਛਲੇ ਸਮੇਂ ਤੋਂ 2 ਮਿੰਟ ਦੇ ਸਾਦੇ ਆ ਰਹੇ ਸੀ, ਗੈਸ ਸਟੋਵ, ਕਿੰਨਾ ਵਧੀਆ ਪ੍ਰਬੰਧ ਹੁੰਦਾ ਸੀ ਪਹਿਲਾਂ। ਅੱਗੇ ਵੀ ਮਹਾਰਾਜ ਕਿਰਪਾ ਕਰਨ, ਸੰਗਤ ਨੂੰ ਉੱਦਮ ਬਖਸ਼ਣ ਤੇ ਆਪਣੇ ਨਗਰ ਦੀ ਸੰਗਤ ਨਾਲ ਜਿਹੜਾ ਕੋਟ ਮੇਲਾ।
ਦੋਵੇਂ ਰੰਗੇ ਦੀ ਵੇਖ ਸ਼ਮਾ ਵੱਲ ਹੱਸਦੇ ਪਤੰਗੇ ਦੀ ਜ਼ਿੰਦਗੀ ਕਮਾ ਚੱਲੀਏ। ਗਰਜਾ ਸਿੰਘਾ ਜੇ, ਸਿੰਘਾ ਜੇ, ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਜੋਸ਼ ਆ ਗਿਆ ਏ ਸੂਰਮੇ ਨਿਹੰਗਾਂ ਨੂੰ, ਵੇਖ ਸ਼ਮਾ ਖੁਸ਼ੀ ਚੜ੍ਹ ਗਈ ਪਤੰਗਾਂ ਨੂੰ। ਕਵੀ ਲਿਖੇ ਜਰਨੈਲ ਪ੍ਰਸੰਗਾਂ ਨੂੰ, ਜਿੰਨਾ ਇਤਿਹਾਸ ਪੁੱਛਣੇ ਦੱਸ ਚੱਲੀਏ, ਚੱਲੀਏ ਜਾਂ ਕਰੀਏ ਖਾਨ ਨੂੰ, ਸਿੰਘ ਨੀ ਮੁਕਾਇਆ ਮੁੱਕਣੇ, ਸਿੰਘ ਨੀ ਮੁਕਾਇਆ ਮੁੱਕਣੇ।
ਮੁਗਲਿਆ ਹਕੂਮਤ ਦੇ ਕਰਿੰਦੇ ਆਪਸ ਵਿੱਚ ਗੱਲਾਂ ਕਰਦੇ ਜਾ ਰਹੇ ਨੇ। ਕਈ ਵਾਰ ਸਾਨੂੰ ਭੁਲੇਖਾ ਪੈ ਜਾਂਦਾ ਏ, ਪਰ ਸਾਧ ਸੰਗਤ, ਸਤਿਗੁਰੂ ਨੇ ਖਾਲਸੇ ਪੰਥ ਉੱਤੇ ਰਹਿਮਤ ਹੀ ਇੰਨੀ ਕੀਤੀ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ।
ਸਿੱਖ ਮੇਰਾ।
ਜਿਹੜਾ ਉਹਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ ਨਾ, ਭਾਵੇਂ ਮੌਤ ਆਣ ਕੇ ਲਲਕਾਰੇ ਮਾਰੇ, ਪਰ ਸਿੱਖ ਨਹੀਂ ਜੇ ਟਲਦੇ। ਸਿੱਖ ਦੇ ਹੱਥ 'ਚ ਖੰਡਾ ਹੁੰਦਾ ਏ, ਇੱਕ ਹੱਥ ਦੇ ਵਿੱਚ ਸੀਸ ਹੁੰਦਾ ਏ ਤੇ ਟੇਕ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਹੁੰਦੀ ਹੈ, ਤੇ ਫਿਰ ਮੁਗਲਿਆ ਹਕੂਮਤ ਅੱਗੇ ਲੱਗ ਕੇ ਮਰਦਾਂ ਦੇ ਭੱਜਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਸਾਡੇ ਬਹੁਤ ਹੀ ਸਤਿਕਾਰਯੋਗ।
ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਸੱਚ। ਆਦਿ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੂੰ।